ਸਿਕਓਰਿਟੀ ਲੈਣ ਦੇ ਲਈ ਸ਼ਿਵ ਸੈਨਾ ਆਗੂ ਦੇ ਵੱਲੋਂ ਖੁਦ ਹੀ ਆਪਣੇ ਘਰ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤਾਂ ਬੀਤੇ ਦਿਨੀ ਸ਼ਿਵ ਸੈਨਾ ਆਗੂ ਦੇ ਘਰ ਬਾਹਰ ਗੋਲੀ ਚੱਲਣ ਦੀ ਖਬਰ ਸਾਹਮਣੇ ਆਈ ਸੀ, ਜਿਸ ਤੇ ਪੁਲਿਸ ਦੇ ਵੱਲੋਂ ਚੁਸਤ ਕਾਰਵਾਈ ਕਰਦਿਆਂ ਹੁਣ ਹੈਰਾਨ ਕਰਦਾ ਖੁਲਾਸਾ ਕੀਤਾ ਗਿਆ। ਤਾਂ ਪੁਲਿਸ ਮੁਤਾਬਕ ਸਿਕਿਉਰਿਟੀ ਲੈਣ ਦੇ ਲਈ ਸ਼ਿਵ ਸੈਨਾ ਆਗੂ ਵੱਲੋਂ ਖੁਦ ਹੀ ਗੋਲੀਆਂ ਚਲਾਈਆਂ ਗਈਆਂ। ਪੁਲਿਸ ਮੁਤਾਬਕ ਸ਼ਿਵ ਸੈਨਾ ਆਗੂ ਵੱਲੋਂ ਪਹਿਲਾਂ ਆਪਣੇ ਦੋਸਤ ਤੋਂ ਪਿਸਤੌਲ ਲਿਆ ਜਾਂਦਾ ਹੈ ਤੇ ਫਿਰ ਆਪਣੇ ਹੀ ਘਰ ਬਾਹਰ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਗੋਲੀਆਂ ਚਲਾਉਣ ਤੋਂ ਬਾਅਦ ਕਿਸੇ ਨੂੰ ਸ਼ੱਕ ਨਾ ਹੋਵੇ ਤਾਂ ਸ਼ਿਵ ਸੈਨਾ ਆਗੂ ਘਰ ਦੇ ਅੰਦਰ ਚਲਾ ਜਾਂਦਾ ਹੈ। ਪਰ ਪੁਲਿਸ ਨੇ ਜਦ ਆਂਢ ਗੁਆਂਢ ਦੇ ਲੱਗੇ ਕੈਮਰੇ ਚੈੱਕ ਕੀਤੇ ਨੇ ਤਾਂ ਸੱਚ ਸਾਹਮਣੇ ਆਇਆ ਕਿ ਖੁਦ ਹੀ ਸ਼ਿਵ ਸੈਨਾ ਆਗੂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਪੁਲਿਸ ਮੁਤਾਬਕ ਸਾਰਾ ਡਰਾਮਾ ਸਿਕਿਉਰਿਟੀ ਵਧਾਉਣ ਦੇ ਲਈ ਕੀਤਾ ਗਿਆ। ਹੁਣ ਪੁਲਿਸ ਦੇ ਵੱਲੋਂ ਸ਼ਿਵ ਸੈਨਾ ਆਗੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਤਾਂ ਗਨਮੈਨ ਲੈਣ ਦੇ ਲਈ ਸ਼ਿਵ ਸੈਨਾ ਆਗੂ ਵੱਲੋਂ ਇਹ ਸਾਰਾ ਡਰਾਮਾ ਰਚਿਆ ਗਿਆ ਕਿ ਉਸ ਨੂੰ ਸਿਕਿਉਰਿਟੀ ਮਿਲ ਜਾਵੇ, ਪਰ ਪੁਲਿਸ ਦੇ ਵੱਲੋਂ ਹੁਣ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਇਹ ਹੈ ਕਿ ਪਿਛਲੇ ਦਿਨੀ 9 ਤਰੀਕ ਨੂੰ ਸਵੇਰੇ ਐਸਐਚਓ ਸਿਟੀ ਨੂੰ ਇੱਕ ਇਤਲਾਹ ਮਿਲੀ, ਜਿਹੜੀ ਕਿ ਅਸ਼ਵਨੀ ਕੁਮਾਰ ਏਲੀਅਸ ਕੁੱਕੂ ਵੱਲੋਂ ਦਿੱਤੀ ਗਈ ਕਿ ਉਹਦੇ ਘਰ ਸਵੇਰੇ 4 ਵਜੇ ਕਿਸੇ ਅਣਪਛਾਤੇ ਬੰਦਿਆਂ ਨੇ ਆ ਕੇ ਗੋਲੀਆਂ ਚਲਾਈਆਂ ਹੈ। ਇਹ ਅਸ਼ਵਨੀ ਕੁਮਾਰ ਕੁੱਕੂ ਹੈਗੇ ਨੇ ਪੰਜਾਬ ਵਾਈਸ ਪ੍ਰਧਾਨ ਸ਼ਿਵ ਸੈਨਾ ਬਾਲ ਠਾਕਰੇ ਦੇ। ਇਹਨਾਂ ਵੱਲੋਂ ਜਦੋਂ ਇਤਲਾਹ ਮਿਲੀ ਪੁਲਿਸ ਨੂੰ, ਐਸਐਚਓ ਸਿਟੀ ਨੂੰ, ਤਾਂ ਸਿਟੀ ਦੀ ਪੁਲਿਸ ਇੱਕਦਮ ਹਰਕਤ ਵਿੱਚ ਆ ਕੇ ਸਾਰੀ ਪੜਤਾਲ ਕਰਨੀ ਸ਼ੁਰੂ ਕੀਤੀ ਤੇ ਜਦੋਂ ਪੜਤਾਲ ਕੀਤੀ ਤੇ ਉਦੋਂ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਗਏ, ਹੋਰ ਵੀ ਆਂਢੋ ਗੁਆਂਢੋਂ ਪਤਾ ਕੀਤਾ ਗਿਆ ਤੇ ਉਹਦੇ ਨਾਲ ਫੋਰੈਂਸਿਕ ਟੀਮ ਵੀ ਮੌਕੇ ਤੇ ਬੁਲਾਈ ਗਈ। ਸਾਰੀ ਪੜਤਾਲ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਕੰਪਲੇਨੈਂਟ ਹੈਗੇ ਨੇ ਅਸ਼ਵਨੀ ਕੁਮਾਰ ਏਲੀਅਸ ਕੁੱਕੂ, ਸ਼ਿਵ ਸੈਨਾ ਬਾਲ ਠਾਕਰੇ ਦੇ ਪੰਜਾਬ ਵਾਈਸ ਪ੍ਰਧਾਨ, ਇਹਨਾਂ ਨੇ ਆਪ ਹੀ ਆਪਣੇ ਘਰੋਂ ਬਾਹਰ ਨਿਕਲ ਕੇ ਆਪਦੇ ਘਰ ਦੇ ਗੇਟ ਤੇ ਗੋਲੀਆਂ ਚਲਾਈਆਂ ਤੇ ਗੋਲੀਆਂ ਚਲਾ ਕੇ ਫਿਰ ਨਾਲ ਦੀ ਨਾਲ ਘਰ ਦੇ ਅੰਦਰ ਵੜ ਗਏ। ਇਹ ਸਾਰਾ ਤਸਦੀਕ ਪੜਤਾਲ ਕਰਨ ਤੋਂ ਬਾਅਦ ਜਦੋਂ ਇਹਨਾਂ ਨੂੰ ਅਸੀਂ ਬੁਲਾਇਆ ਗਿਆ, ਬੁਲਾ ਕੇ ਪੁੱਛਗਿੱਛ ਕੀਤੀ ਗਈ ਤੇ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਆਪਣਾ ਦੋਸਤ, ਜਿਹਦਾ ਨਾਮ ਹੈ ਅਵਨਜੀਤ ਸਿੰਘ ਬੇਦੀ, ਉਹ ਫੋਕਲ ਪੁਆਇੰਟ ਦੇ ਰਹਿਣ ਵਾਲੇ ਹੈ, ਉਹਦਾ 32 ਬੋਰ ਦਾ ਲਾਇਸੈਂਸੀ ਰਿਵਾਲਵਰ ਲੈ ਕੇ ਇਹਨਾਂ ਨੇ ਇਹ ਕੰਮ ਕੀਤਾ, ਆਪਦੇ ਘਰ ਤੇ ਆਪ ਹੀ ਗੋਲੀਆਂ ਚਲਾਈਆਂ। ਔਰ ਗੋਲੀਆਂ ਚਲਾਉਣ ਦਾ ਮੰਤਵ ਇਹ ਸੀਗਾ ਕਿ ਇਹ ਸਿਕਿਉਰਿਟੀ ਲੈਣਾ ਚਾਹੁੰਦੇ ਸੀਗੇ ਪੰਜਾਬ ਪੁਲਿਸ ਵੱਲੋਂ। ਉਸ ਕਰਕੇ ਇਹਨਾਂ ਨੇ ਸਾਰਾ ਸ਼ੜਯੰਤਰ ਰਚਿਆ ਦੋਵਾਂ ਜਣਿਆਂ ਨੇ ਮਿਲ ਕੇ। ਦੋਨਾਂ ਤੋਂ ਪੁੱਛਗਿੱਛ ਦੌਰਾਨ ਇਹਨਾਂ ਤੋਂ ਰਿਵਾਲਵਰ ਵੀ ਰਿਕਵਰ ਹੋ ਗਿਆ, ਦੋ ਰੌਂਦ ਜਿਹੜੇ ਉੱਥੇ ਚੱਲੇ ਸੀ ਮੌਕੇ ਦੇ ਉੱਤੇ ਉਹ ਵੀ ਰਿਕਵਰ ਕਰ ਲਏ ਤੇ ਤਿੰਨ ਜਿੰਦਾ ਰੌਂਦ ਰਿਕਵਰ ਕੀਤੇ ਹੈ। ਉਸ ਤੋਂ ਬਾਅਦ ਇਹਨਾਂ ਦੇ ਉੱਤੇ FIR number 10/25 PS City under section 217, 240 BNS register ਕਰਕੇ ਇਹਨਾਂ ਦੀ ਅਰੈਸਟ ਪਾਈ ਗਈ ਹੈ ਤੇ ਅਸਲਾ ਰਿਕਵਰ ਕਰ ਲਿਆ ਗਿਆ ਹੈ।
ਇੱਕ ਸਿਕਿਉਰਿਟੀ ਦਿੱਤੀ ਹੋਈ ਸੀਗੀ ਇਹਨਾਂ ਦੇ ਥ੍ਰੈਟ ਪਰਸੈਪਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਪਰ ਇਹ ਹੋਰ ਗਨਮੈਨ ਚਾਹੁੰਦੇ ਸੀਗੇ। ਦੇਖੋ ਜੀ, ਪਹਿਲਾਂ ਤੋਂ ਥ੍ਰੈਟ ਪਰਸੈਪਸ਼ਨ ਸਾਰਾ ਇਹਨਾਂ ਦਾ ਮੁਲਾਂਕਣ ਕਰਕੇ ਹੀ ਇਹਨਾਂ ਨੂੰ ਗਨਮੈਨ ਵਗੈਰਾ ਦਿੱਤਾ ਸੀਗਾ, ਪਰ ਇਹ ਇੱਕ ਗਨਮੈਨ ਸੀਗਾ, ਇਹ ਇੱਕ ਤੋਂ ਇਲਾਵਾ ਹੋਰ ਵੱਧ ਗਨਮੈਨ ਚਾਹੁੰਦੇ ਸੀ, ਜਿਸ ਕਰਕੇ ਇਹਨਾਂ ਨੇ ਇਹ ਸਾਰਾ ਸ਼ੜਯੰਤਰ ਰਚਿਆ।
ਮੈਂ ਅਸ਼ਵਨੀ ਗਰਗ ਕੁੱਕੂ, ਸ਼ਿਵ ਸੈਨਾ ਬਾਲ ਠਾਕਰੇ ਪੰਜਾਬ ਵਾਈਸ ਪ੍ਰਧਾਨ ਬੋਲ ਰਿਹਾ। ਤਰਨਤਾਰਨ ਦੇ ਵਿੱਚ 4:30 ਵਜੇ ਕਰੀਬ, 5 ਵਜੇ ਵਿੱਚ, 4:30 ਤੇ 5 ਵਜੇ ਕਰੀਬ ਕਰੀਬ ਸਵੇਰੇ ਮੈਂ ਮਾਰਨਿੰਗ ਟਾਈਮ ਜੋ ਸੈਰ ਕਰਨ ਜਾਂਦਾ ਵਾਂ, ਉਸ ਟਾਈਮ ਤੋਂ ਪਹਿਲਾਂ ਹੀ ਕੋਈ ਗੋਲੀਆਂ ਚੱਲੀਆਂ ਇੱਥੇ ਮੇਰੇ ਘਰ ਦੇ ਬੂਹੇ ਅੱਗੇ। ਤੇ ਮੈਂ ਆਣ ਕੇ ਦੇਖਿਆ ਤੇ ਬਾਹਰ ਆਇਆ, ਬਾਹਰ ਵੇਖਿਆ ਤੇ ਭੱਜ ਭੁੱਜ ਗਏ ਬੰਦੇ, ਨਾ ਕੋਈ ਮੋਟਰਸਾਈਕਲ ਨਾ ਪੈਦਲ, ਨਾ ਮੈਂ ਕੋਈ ਦੇਖਿਆ ਕੋਈ ਨਹੀਂ ਮੈਂ। ਇਹਨਾਂ ਜੋ ਗੋਲੀਆਂ ਚੱਲੀਆਂ ਤਿੰਨ ਚਾਰ ਜਣਾਂ, ਆਂਢ ਗੁਆਂਢ ਸਭ ਸਭ ਸੁਣੇ ਫਾਇਰ। ਉਸ ਤੋਂ ਬਾਅਦ ਮੁੜ ਕੇ ਉਹ ਨਿਕਲ ਗਏ, ਬਾਅਦ 'ਚ ਪੁਲਿਸ ਆ ਗਈ ਆ। ਪੁਲਿਸ ਨੂੰ ਮੈਂ ਟੈਲੀਫੋਨ ਕਰਤਾ ਰਾਤ ਡੀਐਸਪੀ ਸਿਟੀ ਨੂੰ। ਡੀਐਸਪੀ ਸਿਟੀ ਨੇ ਤੇ ਬਹੁਤ ਪੁਲਿਸ ਘੱਲਤੀ ਆ। ਪੁਲਿਸ ਫਿਰ ਕਮ ਸੇ ਕਮ ਬਹੁਤਾ ਨਹੀਂ ਤੇ 30, 20, 25 ਬੰਦੇ ਪੁਲਿਸ ਵਾਲੇ ਆਏ ਨੇ। ਆਸੇ ਪਾਸੇ ਉਹਨਾਂ ਪੁੱਛਿਆ ਕੁਛ ਕੀਤੀ ਆ, ਕੈਮਰੇ ਵੇਖੇ ਆ, ਜਿਹਦੇ ਵਿੱਚ ਕੁਛ ਨਹੀਂ ਆਇਆ। ਜੋ ਇੱਧਰ ਕੈਮਰਾ ਕੋਈ ਨਹੀਂ ਲੱਗਾ, ਸਾਹਮਣੇ ਕੈਮਰਾ ਕੋਈ ਨਹੀਂ ਲੱਗਾ, ਕੰਧ ਟੱਪ ਕੇ ਆਇਆ ਕਿ ਆਂਦੀ ਆਇਆ, ਇਹ ਨਹੀਂ ਪਤਾ ਕਿੱਧਰ ਕਹਿੰਦੀ ਆਇਆ ਉਹ। ਲੇਕਿਨ ਉਹਨਾਂ ਨੇ ਮੈਨੂੰ ਪਹਿਲਾਂ ਹੀ ਮਾਰਨ ਦੀ ਧਮਕੀ ਦਿੱਤੀ, ਮੈਨੂੰ ਫਿਰੌਤੀ ਦੇ ਪੈਸੇ ਮੰਗੇ ਉਹਨਾਂ ਮੇਰੇ ਕੋਲ, ਫਿਰ ਮੈਨੂੰ ਨਾ ਕੀ ਮਾਰਨ ਧਮਕੀ ਦਿੱਤੀ। ਫਿਰ ਉਹਨਾਂ ਨੇ ਇਹ ਕਿਹਾ, ਇੱਕ ਤੂੰ ਇਕੱਲਾ ਬ੍ਰਾਹਮਣ ਆ ਜਿਹੜਾ ਤਰਨਤਾਰਨ 'ਚ ਵਿਹੜਿਆ ਪਿਆ ਵਾ ਤੇ ਤੂੰ ਕਦੋਂ ਦਾ ਮਾਰਨ ਦੇ ਬਣੇ ਆ ਤੇ ਤੈਨੂੰ ਮਾਰ ਦੇਣਾ ਵਾ, ਤੈਨੂੰ ਛੱਡਣਾ ਨਹੀਂਗਾ। ਤੇ ਮੈਂ ਕਿਹਾ ਮੈਂ ਖੁਦ ਗੋਲੀਆਂ ਮਰਨਾ ਚਾਹੁੰਦਾ, ਮੈਂ ਖੁਦ ਨਹੀਂ ਬਿਮਾਰ ਹੋ ਕੇ ਨਹੀਂ ਮਰਨਾ ਚਾਹੁੰਦਾ ਕਿ ਮੰਜੇ ਤੇ ਪਰਾਂ। ਇੰਨੀਆਂ ਮੈਂ ਗਾਲਾਂ ਗੂਲਾਂ ਕੱਢੀਆਂ ਉਹਨਾਂ ਨੂੰ, ਬੜਾ ਕੁਛ ਵੱਧ ਘੱਟ ਬੋਲਿਆ ਉਹਨਾਂ ਨੂੰ ਮੈਂ। ਲੇਕਿਨ ਉਸ ਤੋਂ ਬਾਅਦ ਅੱਜ ਉਹਨਾਂ ਨੇ ਕੋਈ 10, 20 ਦਿਨ ਬਾਅਦ ਉਹਨਾਂ ਨੇ ਗੋਲੀ ਗੋਲ ਫਾਇਰ ਫੂਰ ਚਲਾਤੇ।
ਕੀ ਲੱਗਦਾ ਤੁਹਾਨੂੰ ਇਹਦੇ ਪਿੱਛੇ ਕੌਣ ਹੋ ਸਕਦਾ?
ਖਾਲਿਸਤਾਨੀ ਹੈ, ਹੋਰ ਕੌਣ ਹੋ ਸਕਦਾ? ਜਾਂ ਪੈਸੇ ਮੰਗ ਲੈ ਜਾਂ ਖਾਲਿਸਤਾਨੀ ਹੈ।
ਕੀ ਮੰਗ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਕੀ ਮੰਗ ਕਰਦਾ? ਪ੍ਰਸ਼ਾਸਨ ਕਿ ਮੇਰੇ ਛੱਡੋ ਗੱਲ ਤੇ ਸ਼ਹਿਰ ਨੂੰ ਸਾਂਭੋ ਕਮ ਸੇ ਕਮ, ਸ਼ਹਿਰ ਤੇ ਸੌਖਾ ਹੋਵੇ। ਮੇਰੇ ਕੋਲ ਜੋ ਕੁਛ ਹੈਗਾ, ਮੇਰੇ ਕੋਲ ਤਾਂ ਕੀ ਲੈ ਜਾਣਗੇ ਉਹ? ਮੈਂ ਤਾਂ ਕਹਿੰਦਾ ਮੈਂ ਲੜ ਕੇ ਮਰਾਂ, ਦੇਸ਼ ਵਾਸਤੇ ਮਰਾਂ ਕੋਈ, ਆਪਣੇ ਕਰਮ ਕਰਕੇ ਮਰਾਂ ਕੋਈ, ਮੈਂ ਆਪਣੀ ਕੌਮ ਵਾਸਤੇ ਮਰਾਂ, ਮੈਂ ਧਰਮ ਵਾਸਤੇ ਮਰਾਂ ਕੋਈ। ਮੈਂ ਤੇ ਕਹਿੰਦਾ ਵੀ ਮੈਂ ਆਪਣੇ ਦੇਸ਼ ਵਾਸਤੇ ਮਰਾਂ, ਧਰਮ ਵਾਸਤੇ ਮਰਾਂ, ਜੋ ਧਰਮ 'ਚ ਕਮੀ ਹੈ ਇਸ ਵੇਲੇ, ਉਸ ਕਰਕੇ ਮੈਂ ਲੱਗਾ ਮੈਂ ਨਾਲ। ਹੋਰ ਮੇਰੀ ਕੋਈ ਮਤਲਬ ਜੇ ਤਰਨਤਾਰਨ 'ਚ ਵੇਖਿਆ ਜਾਵੇ ਨਾ, ਸਭ ਜੇ ਕਿਸੇ ਦਾ ਬੇੜਾ ਗਰਕ ਕਰਨਾ ਹੋਵੇ ਨਾ, ਉਹਨੂੰ ਪ੍ਰਧਾਨ ਬਣਾ ਦਿਓ ਬਸ।